ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ।
ਤੁਹਾਨੂੰ ਵੀ ਰੋਣਾ ਆਉਂਦਾ ਪਿਆ ਨੀਟੂ ਜੀ, ਹੁਣ ਕੀ ਗੱਲ, ਕੀ ਹੋ ਗਿਆ?
ਰੋਣਾ ਨਹੀਂ ਆਉਂਦਾ ਸਰ।
ਕੀ ਗੱਲ ਹੋਈ?
ਉਹ ਵੈਸੇ ਹੀ ਮਨ ਜਿਹੜਾ ਕੀ ਕਰੀਏ ਜੀ, ਹੁਣ ਲੋਕ ਪਸੰਦ ਨਹੀਂ ਕਰਦੇ, ਲੋਕੀ ਪੈਸੇ ਦੇ ਕੇ ਆਪਣੀ ਵੋਟ ਵੇਚ ਜਾਂਦੇ ਆ, ਪਰ ਇਹ ਨਹੀਂ ਪਤਾ ਬਾਅਦ ਚ ਲੀਡਰ ਕੋਲ ਸੜਕ ਦੀ ਸਮੱਸਿਆ, ਸੀਵਰ ਦੀ ਸਮੱਸਿਆ, ਪੈਪ ਦੀ ਸਮੱਸਿਆ ਜਾਂ ਕੋਈ ਵੀ ਸਮੱਸਿਆ ਲੈ ਕੇ ਜਾਵਾਂਗੇ, ਉਹਨਾਂ ਨੇ ਆਪਣੇ ਪੈਸੇ ਪੂਰੇ ਪੂਰੇ ਕਰਨੇ। ਅਕਾਊਂਟੈਂਟ ਕਰਦੇ ਆ ਕਿੰਨੇ ਰੁਪਏ ਸਾਨੂੰ ਵੋਟ ਪੈ ਗਈ। ਬਸ ਸਰ ਕੀ ਉਹ ਲੋਕੀ ਵਧਾਈ ਦਿੰਦੇ ਪਏ ਉਸ ਫੋਨ ਦੇ ਉੱਤੇ।
ਸਿਮ ਕੱਢ ਲਿਆ ਭਾਜੀ, ਉਹਦੇ ਚ ਨਹੀਂ ਕੱਢਿਆ ਆਪਣਾ?
ਸਿਮ ਕੱਢ, ਸਿਮ ਤੋੜ ਤੋੜਤੀ।
ਭਾਜੀ, ਨੁਕਸਾਨ ਨਹੀਂ ਹੋ ਗਿਆ ਨੀਟੂ ਜੀ ਤੁਹਾਡਾ ਫਿਰ?
ਚਲੋ ਜੋ ਹੋ ਗਿਆ ਛੱਡੋ, ਹੁਣ ਕੀ ਕਰ
ਪਹਿਲਾਂ ਹੀ ਇੰਨਾ ਨੁਕਸਾਨ ਕਰ ਚੁੱਕੇ ਹੋ, ਇਲੈਕਸ਼ਨ ਤੋਂ ਪਹਿਲਾਂ ਪੈਸਾ ਖਰਾਬ ਕੀਤਾ, ਇਲੈਕਸ਼ਨ ਫਿਰ ਵੀ ਨਹੀਂ ਜਿੱਤ ਰਹੇ ਤੁਸੀਂ, ਫਿਰ ਵੀ ਚੌਥੇ ਰਾਊਂਡ ਚੋਂ ਬਾਹਰ ਕਿਉਂ ਆ ਗਏ, ਉਮੀਦ ਕਿਉਂ ਛੱਡੀ?
ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰਾ ਮਨ ਇੰਨਾ ਭਰ ਗਿਆ ਕਿ ਯਾਰ ਵੀ ਇੰਨੀਆਂ ਵੋਟਾਂ, ਕਮ ਸੇ ਕਮ ਇੱਕ ਦੋ ਵੋਟਾਂ ਕਰਦੇ, 25,000 ਵੋਟ ਤੋਂ ਮੈਂ ਸੋਚਿਆ ਸੀ ਕਿ ਜਿੱਤਾਂਗਾ। ਉਹ ਕਹਿੰਦੇ ਸਾਡੀ ਵਾਰੀ ਤੇ ਲੱਗਦਾ ਹੈ ਰੱਬ ਸੁੱਤਾ ਹੀ ਰਹਿ ਗਿਆ। ਇਹ ਸਾਡੀ ਵਾਰੀ ਜਦੋਂ ਆਈ, ਰੱਬ ਪਤਾ ਨਹੀਂ ਕਿੱਥੇ ਸੌਂ ਗਿਆ ਵਾ। ਪਰ ਆਪਾਂ ਇਹ ਗੱਲ ਕਹਿਣੀ ਆ ਵੀ ਚਲੋ ਆ ਪਿੱਛੇ ਬੰਦਾ ਬੋਲਦਾ ਪਿਆ, ਇਹਦਾ ਰੱਬ ਜਾਗਦਾ ਪਿਆ। ਇਹਦਾ ਜਦੋਂ ਇਹਦੇ ਪੈਸੇ ਲੱਗੇ ਹੁੰਦੇ ਨਾ, ਇਹਨੇ ਚੀਕਾਂ ਮਾਰਨੀਆਂ ਸੀ ਸੜਕ ਤੇ, ਚੁਰਸਤੇ 'ਚ ਖੜੇ ਹੋ ਕੇ ਚੀਕਾਂ ਮਾਰਨੀਆਂ ਸੀਗੀਆਂ।
ਐਡਾ ਪੈਸਾ
ਮੈਂ ਨੌ ਵਾਰੀ ਹਾਰਿਆ, 10ਵੀਂ ਵਾਰੀ ਫੇਰ ਆ ਔਰ ਮੋਦੀ ਸਾਹਿਬ ਦੇ ਸਾਹਮਣੇ ਵਾਰਾਣਸੀ ਦੇ ਵਿੱਚ ਇਲੈਕਸ਼ਨ ਲੜੇ ਆ। ਜੇ ਤੇ ਇਹਦੇ ਵਿੱਚ ਦਮ ਹੈਗਾ ਤੇ ਇਹਨੇ ਦੁੱਧ ਪੀਤਾ ਆਪਣੀ ਮਾਂ ਦਾ, ਉੱਥੇ ਲੜ ਕੇ ਦਿਖਾਵੇ। ਮੈਂ ਇਕੱਲਾ ਸੀਗਾ ਪੰਜਾਬ ਦੇ ਵਿੱਚ, ਇੱਕ ਇਕੱਲਾ ਬੰਦਾ,
ਇੱਕੋ ਨੀਟੂ ਸ਼ਟਰਾਂ ਵਾਲਾ ਮੋਦੀ ਦੇ ਖਿਲਾਫ ਲੜਿਆ।
ਇੱਕ ਵਾਲਮੀਕ ਸਮਾਜ, ਇੱਕ ਰਵਿਦਾਸ ਸਮਾਜ ਵਿੱਚ ਹਿੰਦੂ, ਮੁਸਲਿਮ, ਸਿੱਖ ਸਾਰਿਆਂ ਦਾ ਭਰਾ ਉੱਥੇ ਜਾ ਕੇ ਲੜਿਆ, ਬੜੀ ਵੱਡੀ ਗੱਲ ਹੈ। ਤੇ ਬਾਕੀ ਕੋਈ ਗੱਲ ਨਹੀਂ, ਮੈਂ ਨਾ ਇੱਕ ਤਾਂ ਹੋਰ ਗੱਲ ਕਰੂੰਗਾ, ਇੱਕ ਮੈਂ ਪਹਿਲਾਂ ਰੱਬ ਦਾ ਨਾਮ ਲੂੰਗਾ, ਫਿਰ ਬਾਅਦ ਤੁਹਾਡੇ ਨਾਲ ਗੱਲ ਕਰੂੰਗਾ ਜੀ।
ਕੋਈ ਨਹੀਂ, ਕੋਈ ਨਹੀਂ ਨੀਟੂ ਭਾਜੀ, ਕੋਈ ਨਹੀਂ, ਅਗਲੀ ਵਾਰੀ 2027, 2 ਸਾਲ ਰਹਿ ਗਏ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਦੇ ਜੈ ਮਸੀਹ ਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਜੈਕਾਰਾ ਬਾਬਾ ਲਾਲ ਬਾਦਸ਼ਾਹ ਸਰਕਾਰ ਦਾ। ਚਲੋ ਠੀਕ ਹੈ ਜੀ, ਬਾਕੀ ਇਹ ਹੈ ਜੀ, ਦੇਖੋ ਹੁਣ ਬਾਕੀ ਅਸੀਂ ਹਾਰ ਚੁੱਕੇ ਹਾਂ, ਅਸੀਂ ਆਪਣੀ ਹਾਰ ਮੰਨ
ਹਾਰ ਮੰਨ ਲਈ, ਮਤਲਬ ਪਹਿਲਾਂ ਹੀ ਚਾਰ ਰਾਊਂਡਾਂ ਦੇ?
ਨੀਟੂ ਜੀ, ਹਲੇ ਚਾਰ ਰਾਊਂਡ ਹੋਏ ਨੇ, ਹਲੇ 10 ਰਾਊਂਡ ਹੋਰ ਪਏ ਨੇ।
ਚੱਕਰ ਹੈ ਨਾ, 67 ਵੋਟਾਂ ਪਈਆਂ ਗਈਆਂ ਸਾਰੀਆਂ, ਉਹਨਾਂ ਨੂੰ ਕੀ ਕਰਾਂਗੇ ਸਰ?
ਜੇ ਨਹੀਂ ਤਾਂ ਫਿਰ 2027 ਚ ਫਿਰ ਤੁਹਾਨੂੰ ਕਿੰਨੀਆਂ ਪਾਊਗੀਆਂ ਫਿਰ?
ਲੁਧਿਆਣਾ ਛੱਡ, ਜਲੰਧਰ ਛੱਡ ਕੇ ਅਸੀਂ ਲੁਧਿਆਣੇ ਵਿੱਚ ਵੋਟ ਪਾਈ ਆ, ਤੇ ਇਹਨਾਂ ਨੇ ਸਰ ਸਾਡੇ ਨਾਲ ਤੁਰਨਾ ਸੀ ਕਿ ਨਵਾਂ ਬੰਦਾ ਲਿਆਂਦੇ, ਬਦਲਾਵ ਲਿਆਓ। ਜੇ ਤੁਸੀਂ ਕੁਝ ਦੇਖਣਾ ਚਾਹੁੰਦੇ ਹੋ, ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਕਿਤੇ ਵੀ ਚੱਲ ਜੇ ਇਕੱਲਾ ਬੰਦਾ। ਜੇ ਅਸੀਂ ਵੋਟਰ ਆ, ਸਾਡੇ ਜਿਹਦੇ ਵੋਟ ਪਾਉਂਦੇ ਆ, ਲੀਡਰ ਨੂੰ ਇਹ ਕਹਿਣਾ ਚਾਹੀਦਾ ਕਿ ਆਮ ਬੰਦੇ ਦੀ ਹਰ ਜਗ੍ਹਾ ਤੇ ਸੁਣਵਾਈ ਹੋਣੀ ਚਾਹੀਦੀ ਹੈ। ਜੇ ਨਹੀਂ ਹੋਏਗੀ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਇੱਥੇ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗਾ, ਉਦੋਂ ਕਦੀ ਜ਼ੁਲਮ ਹੋਇਆ ਦੇਖਿਆ? ਹੁਣ ਓਪੀ ਸ਼ਰਮਾ ਸਾਹਿਬ ਵੀ, ਉਹ ਵੀ ਬਹੁਤ ਘੈਂਟ ਬੰਦੇ ਆ, ਆਪਣੇ ਕਮਿਸ਼ਨਰ ਸਾਹਿਬ। ਪਰ ਦੇਖੋ, ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗਾ, ਉਦੋਂ ਕਿੰਨਾ ਲੋਕਾਂ ਦੀ ਸੁਣਵਾਈ, ਹਰ ਜਗ੍ਹਾ ਤੋਂ ਸੁਣਵਾਈ ਹੁੰਦੀ ਸੀ। ਅੱਜ ਦੀ ਡੇਟ ਤੇ ਪੰਜਾਬ ਦੇ ਵਿੱਚ ਕਿਤੇ ਕੋਈ ਸੁਣਵਾਈ ਨਹੀਂ ਗੀ, ਝੂਠੇ ਵਾਅਦੇ ਕੀਤੇ ਜਾਂਦੇ ਆ। ਮੈਂ ਉੱਦਾਂ ਦਾ ਬੰਦਾ ਨਹੀਂ। ਮੈਨੂੰ ਵੀ ਕਿਹਾ ਗਿਆ ਕਾਫੀ ਵੀ ਤੁਸੀਂ ਇੱਕ ਪਾਰਟੀ ਵਿੱਚ ਆਓ, ਤੁਹਾਨੂੰ ਚੇਅਰਮੈਨ ਬਣਾਤਾ ਜਾਏਗਾ, ਪਰ ਮੈਂ ਚੇਅਰਮੈਨ ਨਹੀਂ ਬਣਨਾ। ਮੈਂ ਲੋਕਾਂ ਦੇ ਇਨਸਾਫ ਕਰਨੇ ਆ, ਲੋਕਾਂ ਦਾ ਹੱਕ ਕਰਨੇ ਆ। ਮੈਨੂੰ ਕੀ ਹੈ ਜੇ ਨਹੀਂ ਕਹੋਗੇ? ਮੈਂ ਬਿਗ ਬੌਸ ਚੱਲਿਆ, ਮੈਂ ਫਿਲਮਾਂ ਗਾਣੇ ਚੱਲਿਆ, ਮੇਰਾ ਕੁਛ ਨਹੀਂ ਗਾ। ਮੇਰੀ ਫਿਲਮਾਂ ਕਈ ਚੱਲਦੀਆਂ ਪਈ, ਗਾਣੇ ਚੱਲਦੇ ਪਏ, ਨਹੀਂ ਤਾਂ ਨਾ ਸਹੀ। ਮੈਂ ਤੇ ਲੋਕਾਂ ਵਾਸਤੇ ਲੜਨਾ ਹੈ, ਆਮ ਬੰਦਾ ਬਣਨਾ ਮੈਂ, ਬਿਲਕੁਲ ਖਾਸ ਬੰਦਾ ਨਹੀਂ ਬਣਨਾ, ਆਮ ਬੰਦਾ ਇਹਨਾਂ ਵਿੱਚ ਰਹਿ ਕੇ ਇਹਨਾਂ ਨਾਲ ਗੱਲਬਾਤ ਕਰਕੇ ਫੇਰ ਆ। ਕਦੀ ਉਹ ਅੱਗੇ ਹੋ ਜਾਂਦਾ, ਕਦੀ ਉਹ ਅੱਗੇ ਹੁੰਦਾ, ਰੌਂਡ ਰੌਂਡ ਹੈ, ਬਾਕੀ ਪੈਸਿਆਂ ਦੇ ਸਿਰ ਤੇ ਵੋਟ ਦਿੱਤੀ ਜਾਂਦੀ ਹੈ।
ਰਾਜਨੀਤੀ ਛੱਡ ਦੇਣੀ ਹੁਣ?
ਇੱਕ ਸ਼ਰੀਫ ਬੰਦੇ ਨੂੰ ਕੋਈ ਬੰਦਾ ਵੋਟ ਨਹੀਂ ਪਾਉਂਦਾ ਲੋਕੀ।
ਰਾਜਨੀਤੀ ਛੱਡਣੀ ਆ ਹੁਣ?
ਹਾਰ ਕੇ 11ਵੀਂ ਵਾਰੀ ਹਾਰ ਰਹੇ ਹੋ।
ਉਹ 'ਚ ਹੀ ਜਾਣਾ, ਨਾਟਕਾਂ ਗਾਣਿਆਂ 'ਚ ਹੀ ਜਾਣਾ ਕਿ ਰਾਜਨੀਤੀ 'ਚ ਰਹਿਣਾ?
ਮੈਂ ਰਾਜਨੀਤੀ 'ਚ ਆ ਕੇ ਖੁਸ਼ ਹਾਂ। ਮੈਂ ਫਿਲਮਾਂ 'ਚ ਨਹੀਂ, ਮੈਂ ਸੱਸ ਕੁੱਟਣੀ ਉਹਦੇ ਵਿੱਚ ਫਿਲਮਾਂ ਆ ਰਹੀਆਂ ਮੇਰੇ, ਕਾਫੀ ਫਿਲਮਾਂ ਆ ਰਹੀਆਂ, ਪਰ ਮੈਂ ਫਿਲਮਾਂ 'ਚ ਖੁਸ਼ ਨਹੀਂ ਗਾ।
ਨਹੀਂ, ਪਰ ਹੁਣ
ਮੈਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਕਿ ਜਿਹੜੇ ਵੱਡੇ ਵੱਡੇ ਐਮਐਲਏ, ਹੁਣ ਦੇਖੋ, 1500 ਕਰੋੜ ਰੁਪਇਆ ਜਿਹੜਾ ਰਮਨ ਅਰੋੜਾ ਨੇ ਕੀਤਾ ਘਪਲਾ, ਸਰਕਾਰ ਕਰੇਗੀ ਕੁਛ? ਕਿਹਦਾ ਬੰਦਾ ਸੀਗਾ? ਕਿਹੜੇ ਕਿਹੜੇ ਬੰਦੇ ਸੀਗੇ ਵਿੱਚ? ਕਈ ਵੱਡੇ ਵੱਡੇ ਅਫਸਰ ਵੀ ਵਿੱਚ ਮਿਲੇ ਸੀਗੇ। ਮੈਂ ਬੜਾ ਪਰੇਸ਼ਾਨ ਆ ਭਾਜੀ, ਮੈਂ ਨਾ ਇੰਨਾ ਦੁਖੀ ਹੋਇਆ ਕੁਛ।
ਨੀਟੂ ਜੀ, ਲਗਾਤਾਰ 10 ਵਾਰੀ ਹਾਰੇ, ਅੱਜ 11ਵੀਂ ਵਾਰੀ ਹਾਰ ਰਹੇ ਹੋ। ਹੁਣ ਤੁਸੀਂ ਅੱਗੋਂ ਫਿਰ ਇਲੈਕਸ਼ਨ ਲੜੋਗੇ?
ਦੇਖਾਂਗੇ ਜੀ ਅੱਗੇ।
2027 ਦੀ ਚੋਣਾਂ ਲੜੋਗੇ? ਕੀ ਇਰਾਦਾ
ਬੰਦੇ ਖੜੇ ਕਰਾਂਗੇ, 117 ਬੰਦੇ ਖੜੇ ਕਰਾਂਗੇ, ਆਪਾਂ ਪ੍ਰਚਾਰ ਕਰਾਂਗੇ।
ਲੈ ਕੇ ਆਣਾ 117?
100 ਬੰਦੇ ਇੱਥੇ ਕਰੋੜਾਂ ਦੀ ਜਨਤਾ, ਬੰਦੇ ਨਹੀਂ ਸਾਡੇ ਨਾਲ ਤੁਰੂਗੇ। ਅਰਬਾਂ ਹਿਸਾਬ ਨਾਲ ਬੰਦੇ ਆ, ਸਾਡਾ ਸਪੋਰਟ ਕਰਦੇ ਆ, ਉਹ ਸਾਡੇ ਨਾਲ ਤੁਰੂਗੇ ਨਹੀਂ? ਕਿਉਂ ਨਹੀਂ ਤੁਰ? ਅਸੀਂ ਕਿਹੜਾ ਕਿਸੇ ਮਾਂ ਮਾਰੇ, ਅਸੀਂ ਕਿਹੜਾ ਚੋਰ ਆ? ਅਸੀਂ ਤਾਂ ਲੋਕਾਂ ਵਾਸਤੇ ਲੜ ਰਹੇ ਆ। ਔਰ ਇੱਕ ਗਾਣਾ ਮੈਂ ਤੁਹਾਡੇ ਰੈਪ ਤੁਹਾਡੇ ਗਾ ਕੇ ਜਾਊਂਗਾ। ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਈਵੀਐਮ ਦੇ ਵਿੱਚ ਪਿਆ ਵੋਟਾਂ ਦਾ ਝਮੇਲਾ, ਰਲ ਮਿਲ ਸਰਕਾਰ ਸੁੱਟਿਆ ਨਹਿਲੇ ਤੇ ਦਲ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ, ਕਿ 5G ਦੇ ਪਿੱਛੇ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਾਧੀ ਬੈਠੀ ਕਿਉਂ ਸਰਕਾਰ ਮੌਨ, क्या मज़ाक है क्या? ਨੀਟੂ ਸ਼ਟਰਾਂ ਵਾਲਾ तो बोले तो मज़ाक है क्या?
ਓਕੇ।
ਬਸ।
ਠੀਕ।